ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਹੀ ਪਤਾ ਹੈ, ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਆ ਰਹੇ ਨੇ, ਜਿਹਦੇ ਵਿੱਚ ਸਾਡੇ Dhamot kalan ਤੋਂ ਬੀਬੀ ਕਿਰਨਪ੍ਰੀਤ ਕੌਰ ਜੀ, ਵਾਈਫ ਆਫ ਕੁਲਜਿੰਦਰ ਸਿੰਘ ਜੀ ਬਿੱਟੂ, ਉਹਨਾਂ ਦੇ ਵਾਈਫ ਖੜੇ ਹੋਏ ਨੇ। ਆਪਾਂ ਉਹਨਾਂ ਦਾ ਸਾਰਿਆਂ ਨੇ ਸਾਥ ਦੇਣਾ। ਅੱਜ ਤੋਂ ਆਪਾਂ ਉਹਨਾਂ ਦੇ ਹੱਕ ਵਿੱਚ ਕੰਪੇਨ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਸਾਰੇ ਭੈਣਾਂ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਬੀਬੀ ਕਿਰਨਪ੍ਰੀਤ ਕੌਰ ਜੀ ਦਾ ਪੂਰਾ ਸਾਥ ਦੇਣਾ। ਦੇਖੋ, ਇੱਕ ਸੂਝਵਾਨ ਬੰਦੇ ਨੂੰ ਹੱਕ ਦੇਣਾ ਬਹੁਤ ਵਧੀਆ ਗੱਲ ਹੁੰਦੀ ਹੈ। ਆਪਣੇ ਐਮਐਲਏ ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ ਜੀ ਜੋ ਆਪਣੇ ਸੱਚੇ ਦਿਲੋਂ ਮਿਹਨਤ ਕਰਦੇ ਨੇ, ਅਸੀਂ ਵੀ ਉਹਨਾਂ ਦੇ ਪੂਰਨੇ ਤੇ ਚੱਲਦਿਆਂ ਹੋਇਆਂ ਕਿਰਨਪ੍ਰੀਤ ਕੌਰ ਨੂੰ ਆਪਾਂ ਜਿਤਾਉਣਾ ਹੈ ਤੇ ਕਿਰਨਪ੍ਰੀਤ ਨੂੰ ਕੌਰ ਨੂੰ ਵਾਅਦਾ ਕਰਦੇ ਹਾਂ ਵੀ ਭੈਣ ਜੀ, ਤੁਸੀਂ ਵੀ ਆਪਣਾ ਆਪਣੇ ਗਰੀਬ ਲੋਕਾਂ ਵਿੱਚ ਬਲਾਕ ਸੰਮਤੀ ਦੇ ਜੋ ਵੀ ਇਲੈਕਸ਼ਨ ਤੁਸੀਂ ਜਿੱਤ ਜਾਣਾ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਤੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਸਾਰੇ ਲੋਕਾਂ ਦਾ ਸਾਥ ਦੇਣਾ। ਇਕੱਲੇ ਇੱਕ ਬੰਦਾ ਕੁਛ ਨਹੀਂ ਕਰ ਸਕਦਾ। ਦੇਖੋ, ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸਾਰਿਆਂ ਦੇ ਨਾਲ ਬਰਾਬਰ ਹੱਕ ਲੈ ਕੇ ਆਪਣੀ ਆਮ ਆਦਮੀ ਪਾਰਟੀ ਦੇ ਕਿਰਨਪ੍ਰੀਤ ਕੌਰ ਨੂੰ ਜਿਤਾਉਣਾ ਵਾ। ਆਉਣ ਵਾਲੀ ਚੌਦਾਂ ਦਸੰਬਰ ਨੂੰ ਕਿਰਨਪ੍ਰੀਤ ਕੌਰ ਦੇ ਜਿਹੜਾ ਇੱਕ ਨੰਬਰ ਹੈਗਾ ਬਟਨ ਨੰਬਰ, ਉਹਦੇ ਉੱਪਰ ਤੁਸੀਂ ਮੋਹਰ ਲਗਾਉਣੀ ਆ ਤੇ ਬਟਨ ਦਬਾ ਕੇ ਕਿਰਨਪ੍ਰੀਤ ਕੌਰ ਨੂੰ ਕਾਮਯਾਬ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਦੀ ਅਗਵਾਈ 'ਚ ਅੱਜ ਸਾਡੇ ਕੋਲ ਭੈਣ ਜੀ ਰਮਨਜੀਤ ਕੌਰ ਆਏ ਆ ਤੇ ਸਾਡਾ ਕੈਂਡੀਡੇਟ ਕਿਰਨਜੀਤ ਕੌਰ, ਜੋ ਕਿ ਆਮ ਆਦਮੀ ਪਾਰਟੀ ਤੋਂ ਬਲਾਕ ਸੰਮਤੀ ਲਈ ਚੁਣੇ ਗਏ ਆ, ਟਿਕਟ ਮਿਲੀ ਆ। ਅਸੀਂ ਇਹਨਾਂ ਸਾਰਿਆਂ ਨੇ ਹਮੇਸ਼ਾ ਹੀ ਪਹਿਲਾਂ ਤੋਂ ਅਵਤਾਰ ਸਿੰਘ ਮਿੱਠਾ, ਜੋ ਕਿ ਪਾਰਟੀ ਦੇ ਨਾਲ ਚੱਲਦਾ ਰਿਹਾ, ਮਿਹਨਤ ਕੀਤੀ ਆ, ਤਾਂ ਹੀ ਪਾਰਟੀ ਨੇ ਅੱਜ ਟਿਕਟ ਦਿੱਤੀ ਆ ਤੇ ਅਸੀਂ ਸਾਰੇ ਸਾਥ ਦਿਵਾਉਂਦੇ ਆ। ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਤੇ ਗਿਆਸਪੁਰਾ ਜੀ ਦਾ ਹੋਰ ਵੀ ਪਿੰਡ 'ਚ ਮਾਣ ਵਧਾਵਾਂਗੇ। ਅਸੀਂ ਰਮਨਜੀਤ ਕੌਰ ਜੀ ਸਾਡੇ ਕੋਲ ਭੈਣ ਜੀ ਆਏ ਆ, ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਅੱਜ ਸਾਰਾ ਦਿਨ ਸਾਡੇ ਕੋਲ ਹੀ ਨੇ, ਇਹ ਡੋਰ ਟੂ ਡੋਰ ਕਰਨਗੇ ਤੇ ਇਸ ਪਰਿਵਾਰ ਦੇ ਨਾਲ ਖੜੇ ਨੇ, ਹਮੇਸ਼ਾ ਖੜਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle. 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 Audio Jungle.